ਇਹਦਾ ਮਤਲਬ ਹਰ ਯੁੱਗ ਵਿੱਚ ਜਿੱਥੇ ਕਿਆ ਭਗਤ ਹੋਇਆ, ਆਦਿ ਜੁਗਾਦ ਤੋਂ ਭਗਤ ਨੇ ਜੀ। ਤੇ ਇਹ ਵੀ ਸੱਚ, ਜਿੰਨੇ ਵੀ ਅੱਜ ਤੱਕ ਭਗਤ ਹੋਏ ਨੇ, ਸਾਰਿਆਂ ਦੇ ਅੰਦਰ ਨੂੰ ਸੁੱਖ ਕੇਵਲ ਰਸਨਾ ਨਾਲ ਨਾਮ ਜਪ ਕੇ ਮਿਲਿਆ। ਭਗਤ ਕਬੀਰ ਸਾਹਿਬ ਦਾ ਪਹਿਲਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ 'ਚ, ਜਦੋਂ ਸ਼ਲੋਕ ਪੜ੍ਹਨੇ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦਿ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਮੈਂ ਫਿਰ ਬੇਨਤੀ ਕਰਾਂਗਾ ਜੀ, ਹਰ ਯੁੱਗ ਵਿੱਚ ਭਗਤ ਹੋਏ ਨੇ, ਹਰ ਯੁੱਗ ਵਿੱਚ ਭਗਤਾਂ ਦੇ ਨਿੰਦਕ ਵਿਰੋਧੀ ਵੀ ਹੋਏ ਆ। ਫਿਰ ਅਰਜ਼ ਹੈ, ਜੇ ਸਤਯੁਗ ਵਿੱਚ ਪ੍ਰਹਿਲਾਦ ਜੀ ਹੋਏ ਨੇ ਤੇ ਉਹਨਾਂ ਦਾ ਵਿਰੋਧ ਕਰਨ ਵਾਲਾ, ਉਹਨਾਂ ਨੂੰ ਸਤਿਗੁਰਾਂ ਨੇ ਦੁਸ਼ਟ ਸ਼ਬਦ ਵਰਤਿਆ ਜੀ, ਭਾਵੇਂ ਉਹ ਬਾਪ ਨੇ, ਕਹਿੰਦੇ ਨੇ ਖਰਨਾਕਸ਼ ਦੁਸ਼ਟ ਹੈ। ਕਲਯੁਗ ਵਿੱਚ ਭਗਤ ਨਾਮਦੇਵ ਜੀ ਨੇ, ਉਹਨਾਂ ਨੂੰ ਮੰਦਰ ਚੋਂ ਧੱਕੇ ਮਾਰੇ। ਗੁਰੂ ਰਾਮਦਾਸ ਬਚਨ ਕਰਦੇ ਆ ਕਿ ਪ੍ਰਮਾਤਮਾ ਨੇ ਖੱਤਰੀ ਬ੍ਰਾਹਮਣਾਂ ਵੱਲ ਪਿੱਠ ਕਰ ਲਈ, ਪਰ ਭਗਤ ਨਾਮਦੇਵ ਜੀ ਨੂੰ ਆਪਣੇ ਸੀਨੇ ਨਾਲ ਲਾ ਕੇ ਉਹਦੇ ਵੱਲ ਮੁਖ ਕਰ ਲਿਆ। ਇਹ ਬਚਨ ਤੁਸੀਂ ਸਾਰੇ ਪੜ੍ਹਦੇ ਹੋ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਮੈਂ ਫਿਰ ਬੇਨਤੀ ਕਰਾਂਗਾ ਜੀ, ਜਦੋਂ ਗੁਰੂ ਰਾਮਦਾਸ ਜੀ ਦੀ ਸਿਫਤ ਬਾਬਾ ਸੁੰਦਰ ਜੀ ਕਰ ਰਹੇ, ਮੈਂ ਥੋੜਾ ਜਿਹਾ ਅੱਜ ਭੱਟਾਂ ਦੇ ਸਵਈਆਂ ਵਿੱਚੋਂ ਵੀ ਅਰਜ਼ ਕਰਾਂਗਾ, ਪਰ ਮੇਰੀ ਇੱਛਾ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਕਿੱਥੇ ਗੁਰੂ ਰਾਮਦਾਸ ਦੀ ਸਿਫਤ ਹੈ। ਮਹਾਰਾਜ ਕਹਿੰਦੇ ਨੇ ਉਸ ਵਕਤ ਕਈਆਂ ਨੇ ਮਜ਼ਾਕ ਉਡਾਇਆ, ਉਹਨਾਂ ਨੇ ਸ਼ਬਦ ਕਹੇ, ਦੇਖੋ ਜੀ ਕੱਲ ਤੱਕ ਇਹ ਟੋਕਰੀ ਢੋਂਦੇ ਸਨ, ਕੱਲ ਤੱਕ ਤਾਂ ਇਹ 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 ਇੱਥੇ ਸੇਵਾ ਲੰਗਰ ਚ ਕਰਦੇ ਸਨ। ਕਈ ਬੰਦਿਆਂ ਨੇ ਮਜ਼ਾਕ ਉਡਾਇਆ, ਬਖੀਲੀ ਕੀਤੀ, ਈਰਖਾ ਕੀਤੀ, ਪਰ ਸੱਚ ਇਹ ਵੇ ਬਾਬਾ ਸੁੰਦਰ ਜੀ ਕਹਿੰਦੇ ਨੇ, ਜਿਸ ਅੰਦਰ ਸਤਿਗੁਰੂ ਗੁਰੂ ਅਮਰਦਾਸ ਟਿਕ ਗਏ ਨੇ, ਇਸ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪੂਰੀ ਦੀ ਪੂਰੀ ਮਾਨਵਤਾ ਆ ਕੇ ਅੱਜ ਮੱਥਾ ਵੀ ਟੇਕਦੀ ਹੈ। ਦੇਖੋ ਇਹ ਬਚਨ ਹੈ, ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰੈ ਭਾਣਾ ਦੀ ਵਡਿਆਈ। ਇਹ ਗੁਰੂ ਅਮਰਦਾਸ ਨੂੰ ਭਾਉਂਦਾ ਸੀ, ਉਹਨਾਂ ਵਡਿਆਈ ਦਿੱਤੀ। ਤੁਰ ਲਿਖਿਆ ਲੇਖ ਰਜ਼ਾਏ ਜੀਓ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਈ ਜੀਓ। ਕਿੱਡੀ ਵੱਡੀ ਬਾਤ ਹੈ ਜੀ। ਬਾਬਾ।